Punjab ਸਰਕਾਰ ਦੇ ਝਟਕੇ ਤੋਂ ਬਾਅਦ ਸੁੱਤੇ ਪਏ ਪੁਲਿਸ ਪ੍ਰਸ਼ਾਸਨ ਦੀ ਅੱਖ ਖੁੱਲ੍ਹੀ ਹੈ। ਲਿਹਾਜ਼ਾ ਡੀਜੀਪੀ ਤੋਂ ਲੈ ਕੇ ਸਿਪਾਹੀਆਂ ਤੱਕ ਸਾਰੇ ਹੀ ਛੋਟੇ ਵੱਡੇ ਮੁਲਾਜ਼ਮ ਭੱਜੇ ਫਿਰਦੇ ਨੇ। ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਨਾਭਾ ਪੁਲਿਸ ਨੇ ਦੋ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਹੁਣ ਮੂੰਹ ਲੁਕੋਈ ਪੁਲਿਸ ਦੀ ਗ੍ਰਿਫਤ 'ਚ ਖੜੀਆਂ ਦਿਖਾਈ ਦੇ ਰਹੀਆਂ ਹਨ। ਪਹਿਲਾਂ ਜਿਸ ਕੰਮ ਲਈ ਪੰਜਾਬ ਦੇ ਨੌਜਵਾਨ ਬਦਨਾਮ ਹੋ ਚੁੱਕੇ ਨੇ, ਬਦਕਿਸਮਤੀ ਹੁਣ ਉਹ ਕੰਮ ਪੰਜਾਬ 'ਚ ਕਈ ਔਰਤਾਂ ਅਤੇ ਕਈ ਕੁੜੀਆਂ ਕਰਨ ਲੱਗੀਆਂ ਹਨ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਘਟਨਾਵਾਂ ਖੁਦ ਬਿਆਨ ਕਰ ਰਹੀਆਂ ਹਨ। ਜੀ ਹਾਂ, ਪੁਲਿਸ ਨੇ ਇਹਨਾਂ ਦੋ ਔਰਤਾਂ ਕੋਲੋਂ ਹੈਰੋਇਨ ਫੜਨ ਦਾ ਵੱਡਾ ਦਾਅਵਾ ਕੀਤਾ ਹੈ। ਇਸ ਤੋਂ ਇਲਾਵਾ ਜਨਾਬ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਅੱਗੇ ਜੋ ਖੁਲਾਸੇ ਕੀਤੇ, ਉਹ ਵੀ ਸੁਣੋ।
ਸਰ, ਇਹ ਜੋ ਦੋ ਲੇਡੀਜ਼ ਫੜੀਆਂ ਨੇ ਜੀ, ਇਹਨਾਂ ਕੋਲ ਕੀ ਕੁਝ ਬਰਾਮਦ ਹੋਇਆ, ਕੀ ਇਹਨਾਂ ਦਾ ਸਟੇਟਸ ਹੈ?
ਇਹ ਜੀ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀ ਸਾਹਿਬ ਦੀ ਹਦਾਇਤਾਂ ਮੁਤਾਬਕ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਐਸਐਸਪੀ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਸਾਹਿਬ ਨਾਭਾ ਸ੍ਰੀ ਦਵਿੰਦਰ ਅਤਰੀ ਜੀ ਦੀ ਨਿਗਰਾਨੀ ਹੇਠ ਜੀ ਕਾਸ਼ੋ ਆਪਰੇਸ਼ਨ ਅਸੀਂ ਸ਼ੁਰੂ ਕੀਤਾ ਸੀ ਤੇ ਕੱਲ ਕਾਸ਼ੋ ਆਪਰੇਸ਼ਨ ਦੇ ਦੌਰਾਨ ਅਸੀਂ ਦੋ ਲੇਡੀਜ਼ ਨੂੰ ਅਲੱਗ-ਅਲੱਗ ਥਾਂ ਤੋਂ ਸਾਡੇ ਆਈਓਜ਼ ਨੇ ਕਾਬੂ ਕੀਤਾ ਜੀ, ਜਿਨ੍ਹਾਂ ਤੋਂ ਇਹ ਚੌਕੀ ਇੰਚਾਰਜ ਛੀਂਟਾ ਵਾਲਾ ਸਬ ਇੰਸਪੈਕਟਰ ਸਰਬਜੀਤ ਸਿੰਘ ਸਮੇਤ ਪੁਲਿਸ ਪਾਰਟੀ ਨੇ ਇੱਕ ਲੇਡੀਜ਼ ਨਾਂ ਉਹਦਾ ਜੀ ਅਮਰਪਾਲੀ ਉਰਫ ਜੋਤੀ ਨੂੰ ਕਾਬੂ ਕਰਕੇ ਉਹਦੇ ਕੋਲੋਂ 10 ਗ੍ਰਾਮ ਚਿੱਟਾ ਬਰਾਮਦ ਕੀਤਾ ਜੀ ਤੇ ਪਰਚਾ ਦਰਜ ਕਰਤਾ ਜੀ। ਤੇ ਇਸੇ ਤਰ੍ਹਾਂ ਦੀ ਚੌਕੀ ਇੰਚਾਰਜ ਗਲਵੱਟੀ ਏਐਸਆਈ ਬਲਕਾਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਇੱਕ ਲੇਡੀਜ਼ ਜਿਹਦਾ ਨਾਂ ਪਤਾ ਲੱਗਿਆ ਪਰਮਜੀਤ ਕੌਰ ਰਿੰਮੀ, ਉਹਨੂੰ ਕਾਬੂ ਕਰਕੇ ਉਸ ਤੋਂ ਬਰਾਮਦਗੀ ਹੋਈ 10 ਗ੍ਰਾਮ ਚਿੱਟਾ ਜੀ, ਜਿਨ੍ਹਾਂ ਦੇ ਖਿਲਾਫ ਅਸੀਂ ਐਨਡੀਪੀਐਸ ਐਕਟ ਅਧੀਨ ਮੁਕੱਦਮੇ ਦਰਜ ਕਰ ਦਿੱਤੇ ਜੀ ਤੇ ਤਫਤੀਸ਼ ਜਾਰੀ ਹੈ ਜੀ। ਤੇ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਨਸ਼ਾ ਵੇਚਣ ਦੀਆਂ ਐਫਆਈਆਰਜ਼ ਅਲੱਗ-ਅਲੱਗ ਦਰਜ ਨੇ ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵਾਚਾਂਗੇ।
ਦੋਵੇਂ ਔਰਤਾਂ ਦੇ ਖਿਲਾਫ ਨੇ ਜੀ?
ਦੋਨੇ ਲੇਡੀਜ਼ ਸੀ ਜੀ, ਹਾਂਜੀ, ਦੋਨੇ ਲੇਡੀਜ਼ ਸੀ।
ਨਹੀਂ, ਜਿਹੜੇ ਪਰਚੇ ਦਰਜ ਨੇ ਪਹਿਲਾਂ ਵੀ, ਉਹ ਵੀ ਦੋਨਾਂ ਤੇ ਹੀ ਆ?
ਦੋਨਾਂ ਤੇ ਜੀ, ਹਾਂ, ਪ੍ਰੀਵੀਅਸ ਰਿਕਾਰਡ ਹੈ ਇਹਨਾਂ ਦਾ, ਪਰਚੇ ਦਰਜ ਹੋਏ ਨੇ ਜੀ, ਐਨਡੀਪੀਐਸ ਦੇ ਪਰਚੇ ਦਰਜ ਹੋਏ ਨੇ।
ਤੇ ਹੁਣ ਫਰਦਰ ਕੀ ਕਾਰਵਾਈ ਹੈ?
ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੀ। ਜੋ
ਕੁਝ ਪਤਾ ਲੱਗਿਆ ਜੀ ਕਿੱਥੋਂ ਲਿਆਂਦੇ ਸੀ, ਕਿੱਥੇ?
ਉਹ ਅਸੀਂ ਪੁੱਛਗਿੱਛ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜਿਨ੍ਹਾਂ ਦੇ ਬੈਕਵਰਡ ਲਿੰਕੇਜ ਦੀ, ਫਾਰਵਰਡ ਲਿੰਕੇਜ ਦੀ ਡਿਟੇਲ ਅਸੀਂ ਔਰ ਇਨਵੈਸਟੀਗੇਸ਼ਨ ਕਰਾਂਗੇ।
ਮੁਲਜ਼ਮ ਔਰਤਾਂ ਦੀ ਪਹਿਚਾਣ ਅਮਰਪਾਲੀ ਉਰਫ ਜੋਤੀ ਅਤੇ ਪਰਮਜੀਤ ਕੌਰ ਵਜੋਂ ਹੋਈ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਅਧਿਕਾਰੀ ਨੇ ਕਿਹਾ ਕਿ ਇਹਨਾਂ ਦੋਵੇਂ ਔਰਤਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਇਹ ਔਰਤਾਂ ਨਸ਼ਾ ਕਿੱਥੋਂ ਅਤੇ ਕਿਸ ਦੇ ਕੋਲੋਂ ਲੈ ਕੇ ਆਈਆਂ ਨੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਦੀ ਰਿਪੋਰਟ।